ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਦਸ਼ਮ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਗਰੀਬ ਜਿਹਾ ਸਿੱਖ, ਜਿਸ ਦਾ ਨਾਮ ਭਾਈ ਜੱਸਾ ਸੀ, ਤੇ ਭਾਈ ਜੱਸਾ ਹਰ ਮਹੀਨੇ ਸ੍ਰੀ ਅਨੰਦਪੁਰ ਸਾਹਿਬ ਗੁਰੂ ਜੀ ਦੇ ਦਰਸ਼ਨਾਂ ਲਈ ਆਉਂਦਾ ਸੀ। ਤੇ ਹਰ ਮਹੀਨੇ ਦੀ ਤਰ੍ਹਾਂ ਇੱਕ ਦਿਨ ਜਦ ਭਾਈ ਸੱਜਾ ਗੁਰੂ ਜੀ ਦੇ ਦਰਸ਼ਨਾਂ ਲਈ ਆਇਆ ਤੇ ਗੁਰੂ ਜੀ ਦੇ ਦਰਸ਼ਨ ਪਾ ਕੇ ਤੇ ਮੱਥਾ ਟੇਕ ਕੇ ਵਾਪਸ ਜਾਣ ਲੱਗਾ, ਤਾਂ ਗੁਰੂ ਜੀ ਦਾ ਧਿਆਨ ਉਸ ਸਿੱਖ ਵੱਲ ਪਿਆ। ਤਾਂ ਗੁਰੂ ਸਾਹਿਬ ਜੀ ਨੇ ਉਸ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਭਾਈ, ਅਸੀਂ ਤੈਨੂੰ ਗੁਰੂ ਘਰ ਵਿੱਚ ਆਉਂਦਿਆਂ ਕਈ ਵਾਰ ਦੇਖਿਆ ਹੈ, ਪਰ ਤੈਨੂੰ ਗੁਰੂ ਘਰ ਵਿੱਚ ਸੇਵਾ ਕਰਦਿਆਂ ਕਦੀ ਨਹੀਂ ਵੇਖਿਆ। ਜਾ ਅੱਜ ਥੋੜ੍ਹੀ ਜਿਹੀ ਸੇਵਾ ਕਰ ਲੈ। ਤਾਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਸਿੱਖ ਨੇ ਜਵਾਬ ਦਿੱਤਾ ਕਿ ਮਹਾਰਾਜ ਜੀ, ਮੈਨੂੰ ਵਾਪਸ ਜਾਣਾ ਪੈਣਾ ਹੈ, ਕਿਉਂਕਿ ਵਾਪਸ ਜਾ ਕੇ ਪਹਿਲਾਂ ਤਾਂ ਮੈਨੂੰ ਮਜ਼ਦੂਰੀ ਲੱਭਣੀ ਪੈਣੀ ਹੈ ਤੇ ਫਿਰ ਕੰਮ ਕਰਕੇ ਆਪਣੇ ਬੱਚਿਆਂ ਦਾ ਢਿੱਡ ਪਾਲਾਂਗਾ। ਜੇਕਰ ਮੈਂ ਸੇਵਾ ਕਰਨ ਲੱਗਾ ਤਾਂ ਮੇਰਾ ਪਰਿਵਾਰ ਤਾਂ ਭੁੱਖਾ ਮਰ ਜਾਵੇਗਾ। ਸੇਵਾ ਕਰਕੇ ਤਾਂ ਮੈਨੂੰ ਕੋਈ ਪੈਸਾ ਨਹੀਂ ਮਿਲਣਾ, ਪਰ ਜੇਕਰ ਮੈਂ ਮਜ਼ਦੂਰੀ ਕਰਾਂਗਾ ਤਾਂ ਹੀ ਮੈਨੂੰ ਪੈਸੇ ਮਿਲਣਗੇ ਤੇ ਉਹਨਾਂ ਪੈਸਿਆਂ ਨਾਲ ਹੀ ਮੇਰੇ ਬੱਚੇ ਰੋਟੀ ਖਾਣਗੇ। ਭਾਈ ਸੱਜੇ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ ਕਿ ਭਾਈ, ਤੈਨੂੰ ਤਾਂ ਇਹ ਲੱਗਦਾ ਹੈ ਕਿ ਤੁਹਾਨੂੰ ਇੱਥੇ ਘੱਟ ਤੋਂ ਘੱਟ ਨੌ ਮਹੀਨੇ ਰਹਿਣਾ ਚਾਹੀਦਾ ਹੈ ਤੇ ਨੌ ਮਹੀਨੇ ਤੱਕ ਗੁਰੂ ਘਰ ਦੀ ਸੇਵਾ ਕਰਨੀ ਚਾਹੀਦੀ ਹੈ। ਤਾਂ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਭਾਈ ਸੱਜੇ ਨੇ ਕਿਹਾ ਕਿ ਪਾਤਸ਼ਾਹ ਜੀ, ਮੈਨੂੰ ਮਾਫ ਕਰਨਾ, ਮੈਂ ਤਾਂ ਇੱਥੇ ਨੌ ਘੜੀਆਂ ਵੀ ਨਹੀਂ ਰੁਕ ਸਕਦਾ ਤੇ ਤੁਸੀਂ ਮੈਨੂੰ ਨੌ ਮਹੀਨਿਆਂ ਲਈ ਰੁਕਣ ਲਈ ਕਹਿ ਰਹੇ ਹੋ। ਕਿਰਪਾ ਕਰਕੇ ਮੈਨੂੰ ਇੱਥੋਂ ਜਾਣ ਦੀ ਆਗਿਆ ਬਖਸ਼ੋ। ਤਾਂ ਸਿੱਖ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਫਿਰ ਤੋਂ ਮੁਸਕਰਾਏ ਤੇ ਆਖਣ ਲੱਗੇ ਕਿ ਠੀਕ ਹੈ ਭਾਈ, ਜੇਕਰ ਤੂੰ ਇੱਥੇ ਨਹੀਂ ਰੁਕਣਾ ਤਾਂ ਨਾ ਰੁਕ, ਪਰ ਜਾਂਦਾ ਜਾਂਦਾ ਸਾਡਾ ਇੱਕ ਕੰਮ ਕਰਦਾ ਜਾ ਕਿ ਅਸੀਂ ਤੈਨੂੰ ਇੱਕ ਪੱਤਰ ਲਿਖ ਕੇ ਦੇਵਾਂਗੇ ਤੇ ਇਹ ਪੱਤਰ ਤੂੰ ਜਾਂਦਾ ਜਾਂਦਾ ਪੀਰ ਬੁੱਧੂ ਸ਼ਾਹ ਨੂੰ ਫੜਾ ਦੇਵੀਂ। ਤਾਂ ਭਾਈ ਸੱਜੇ ਨੇ ਕਿਹਾ, ਸੱਤ ਬਚਨ ਗੁਰੂ ਜੀ। ਕਲਗੀਧਰ ਪਾਤਸ਼ਾਹ ਨੇ ਆਪਣੇ ਪਵਿੱਤਰ ਹੱਥਾਂ ਨਾਲ ਇੱਕ ਪੱਤਰ ਲਿਖਿਆ ਤੇ ਭਾਈ ਸੱਜੇ ਨੂੰ ਫੜਾ ਦਿੱਤਾ।
ਤਾਂ ਭਾਈ ਸੱਜੇ ਨੇ ਗੁਰੂ ਜੀ ਦੇ ਚਰਨਾਂ ਨੂੰ ਹੱਥ ਲਗਾਏ ਤੇ ਆਗਿਆ ਲੈ ਕੇ ਪੀਰ ਬੁੱਧੂ ਸ਼ਾਹ ਕੋਲ ਪਹੁੰਚ ਗਿਆ ਤੇ ਕਿਹਾ ਕਿ ਇਹ ਚਿੱਠੀ ਕਲਗੀਧਰ ਪਾਤਸ਼ਾਹ ਨੇ ਤੁਹਾਡੇ ਲਈ ਭੇਜੀ ਹੈ। ਤਾਂ ਪੀਰ ਬੁੱਧੂ ਸ਼ਾਹ ਜੀ ਨੇ ਸਭ ਤੋਂ ਪਹਿਲਾਂ ਭਾਈ ਸੱਜੇ ਨੂੰ ਨਮਸਕਾਰ ਕੀਤੀ ਤੇ ਬਹੁਤ ਆਓ ਭਗਤ ਕੀਤੀ, ਕਿਉਂਕਿ ਭਾਈ ਸੱਜਾ ਗੁਰੂ ਜੀ ਦੇ ਦਰਸ਼ਨ ਪਾ ਕੇ ਆਇਆ ਸੀ। ਜਦੋਂ ਪੀਰ ਬੁੱਧੂ ਸ਼ਾਹ ਨੇ ਉਸ ਚਿੱਠੀ ਨੂੰ ਖੋਲ੍ਹਿਆ ਤਾਂ ਚਿੱਠੀ ਵਿੱਚ ਲਿਖਿਆ ਹੋਇਆ ਸੀ ਕਿ ਮੇਰੇ ਸਿੱਖ ਪਿਆਰੇ ਜੀ, ਸੁਣ ਲੈਣੀ ਮੇਰੀ ਇਹ ਅਰਦਾਸ ਕਿ ਇਸ ਚਿੱਠੀ ਵਾਲੇ ਸਿੱਖ ਵੀਰ ਨੂੰ ਤੁਸੀਂ ਰੱਖਣਾ ਆਪਣੇ ਪਾਸ। ਕਿਤਨੀ ਕੁ ਦੇਰ ਰੱਖਣਾ, ਜਦ ਨੌ ਮਹੀਨੇ ਬੀਤ ਜਾਣ, ਤੁਧ ਆਸੀ ਮੱਘਰ ਮਾਹ, ਤਦ ਇਸ ਨੂੰ ਛੁੱਟੀ ਦੇਣੀ, ਇਸ ਦੀ ਕਰਨੀ ਬੰਦ ਕਲਾ। ਚਿੱਠੀ ਦੇਣ ਤੋਂ ਬਾਅਦ ਭਾਈ ਸੱਜਾ ਜਦੋਂ ਜਾਣ ਲਈ ਤਿਆਰ ਹੋਇਆ ਤਾਂ ਪੀਰ ਬੁੱਧੂ ਸ਼ਾਹ ਨੇ ਕਿਹਾ, ਜਰਾ ਰੁਕੋ ਭਾਈ, ਕਿਉਂਕਿ ਮੈਨੂੰ ਇਸ ਚਿੱਠੀ ਵਿੱਚ ਗੁਰੂ ਜੀ ਦਾ ਹੁਕਮ ਹੋਇਆ ਹੈ ਕਿ ਤੁਹਾਨੂੰ ਮੇਰੇ ਪਾਸ ਨੌ ਮਹੀਨੇ ਰਹਿਣਾ ਪਵੇਗਾ। ਜੇਕਰ ਤੁਸੀਂ ਆਪਣੀ ਮਰਜ਼ੀ ਨਾਲ ਰਹੋਗੇ ਤਾਂ ਚੰਗਾ ਹੈ, ਨਹੀਂ ਤਾਂ ਮੈਂ ਤੁਹਾਨੂੰ ਕਿਸੇ ਵੀ ਕੀਮਤ ਤੇ ਰੱਖਾਂਗਾ, ਕਿਉਂਕਿ ਇਹ ਮੇਰੇ ਗੁਰੂ ਜੀ ਦਾ ਹੁਕਮ ਹੈ ਤੇ ਉਹਨਾਂ ਦਾ ਹੁਕਮ ਹੀ ਮੇਰਾ ਜੀਵਨ ਹੈ। ਪੀਰ ਬੁੱਧੂ ਸ਼ਾਹ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਭਾਈ ਸੱਜਾ ਚਿੰਤਾ ਵਿੱਚ ਪੈ ਗਿਆ ਤੇ ਆਖਣ ਲੱਗਾ ਕਿ ਭਾਈ ਸਾਹਿਬ, ਮੇਰੀ ਮਜਬੂਰੀ ਸਮਝੋ, ਮੈਨੂੰ ਜਾਣਾ ਪਵੇਗਾ, ਨਹੀਂ ਤਾਂ ਮੇਰਾ ਪਰਿਵਾਰ ਹੈ ਭੁੱਖਾ ਮਰ ਜਾਵੇਗਾ। ਚਿੰਤਾ ਵਿੱਚ ਡੁੱਬੇ ਭਾਈ ਸੱਜੇ ਨੂੰ ਗੱਲਾਂ ਕਰਦਿਆਂ ਕਰਦਿਆਂ ਚੱਕਰ ਆ ਗਿਆ ਤੇ ਬੇਹੋਸ਼ ਹੋ ਕੇ ਜ਼ਮੀਨ ਤੇ ਡਿੱਗਿਆ। ਤਾਂ ਪੀਰ ਬੁੱਧੂ ਸ਼ਾਹ ਉਸ ਨੂੰ ਅੰਦਰ ਲੈ ਗਏ। ਉਧਰ ਦੂਸਰੇ ਪਾਸੇ ਰਾਤ ਹੋ ਚੁੱਕੀ ਸੀ ਤੇ ਭਾਈ ਸੱਜੇ ਦਾ ਪਰਿਵਾਰ ਹੈ ਭੁੱਖਾ ਭਾਣਾ ਬੈਠਾ ਹੋਇਆ ਸੀ। ਬੱਚਿਆਂ ਨੂੰ ਭੁੱਖ ਲੱਗੀ ਹੋਈ ਸੀ ਤੇ ਬੱਚੇ ਆਪਣੇ ਪਿਤਾ ਦਾ ਇੰਤਜ਼ਾਰ ਕਰ ਰਹੇ ਸਨ। ਪਰਿਵਾਰ ਦੇ ਗੁਆਂਢ ਵਿੱਚ ਇੱਕ ਵਪਾਰੀ ਰਹਿੰਦਾ ਸੀ, ਜਿਹੜਾ ਕਿ ਗੁਰੂ ਘਰ ਵਿੱਚ ਸ਼ਰਧਾ ਰੱਖਦਾ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਉਸ ਵਪਾਰੀ ਦੇ ਸੁਪਨੇ ਵਿੱਚ ਆਏ ਤੇ ਕਿਹਾ ਕਿ ਤੇਰੇ ਗੁਆਂਢ ਵਿੱਚ ਮੇਰੇ ਬੱਚੇ ਰਹਿੰਦੇ ਹਨ, ਜਿਹੜੇ ਕਿ ਇਸ ਵੇਲੇ ਭੁੱਖੇ ਬੈਠੇ ਹੋਏ ਹਨ, ਜਾ ਉਹਨਾਂ ਨੂੰ ਕੁਝ ਖਾਣ ਲਈ ਦੇ ਕੇ ਆ। ਤਾਂ ਵਪਾਰੀ ਸੇਤ ਰਾਤੋਂ ਰਾਤ ਹੀ ਉਹਨਾਂ ਦੇ ਘਰ ਰਾਸ਼ਨ ਦੀਆਂ ਬੋਰੀਆਂ ਲੈ ਕੇ ਪਹੁੰਚ ਗਿਆ ਤੇ ਬੱਚਿਆਂ ਨੇ ਬੜੇ ਹੀ ਆਨੰਦ ਨਾਲ ਢਿੱਡ ਭਰ ਕੇ ਭੋਜਨ ਛਕਿਆ।
ਵਪਾਰੀ ਸੇਠ ਨੇ ਜਦੋਂ ਕੱਚੇ ਘਰ ਦੀ ਹਾਲਤ ਦੇਖੀ ਤਾਂ ਉਸਨੇ ਕੱਚੇ ਘਰ ਨੂੰ ਢਵਾ ਕੇ ਪੱਕੇ ਘਰ ਦੀ ਉਸਾਰੀ ਸ਼ੁਰੂ ਕਰਵਾ ਦਿੱਤੀ। ਭਾਈ ਸੱਜੇ ਦੇ ਬੱਚੇ ਬੜੇ ਮਿਹਨਤੀ ਸਨ ਤੇ ਉਹ ਵੀ ਆਪਣਾ ਨਵਾਂ ਘਰ ਬਣਨ ਦੇ ਚਾਅ ਵਿੱਚ ਮਜ਼ਦੂਰਾਂ ਦੇ ਨਾਲ ਲੱਗ ਗਏ ਤੇ ਨੀਹਾਂ ਦੀ ਖੁਦਾਈ ਸਮੇਂ ਬੱਚਿਆਂ ਨੂੰ ਇੱਕ ਗਾਗਰ ਮਿਲੀ, ਜਿਹੜੀ ਕਿ ਉੱਪਰ ਤੱਕ ਸੋਨੇ ਦੀਆਂ ਮੋਹਰਾਂ ਨਾਲ ਭਰੀ ਹੋਈ ਸੀ। ਉਸ ਪਰਿਵਾਰ ਦੇ ਉੱਪਰ ਹੁਣ ਗੁਰੂ ਜੀ ਦੀ ਨਿਗਾਹ ਸਵੱਲੀ ਹੋ ਚੁੱਕੀ ਸੀ ਤਾਂ ਘਰ ਦੇ ਹਾਲਾਤ ਬਿਲਕੁਲ ਬਦਲ ਗਏ। ਗਰੀਬੀ ਦੀ ਜਗ੍ਹਾ ਅਮੀਰੀ ਆ ਗਈ ਤੇ ਕੱਚੇ ਘਰ ਦੀ ਜਗ੍ਹਾ ਪੱਕਾ ਸੋਹਣਾ ਮਕਾਨ ਬਣ ਗਿਆ। ਤੇ ਭਾਈ ਸੱਜੇ ਦਾ ਪਰਿਵਾਰ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰਨ ਲੱਗਾ। ਨੌ ਮਹੀਨੇ ਪੂਰੇ ਹੋਣ ਤੋਂ ਬਾਅਦ ਭਾਈ ਸੱਜਾ ਪੀਰ ਬੁੱਧੂ ਸ਼ਾਹ ਤੋਂ ਆਗਿਆ ਲੈ ਕੇ ਆਪਣੇ ਘਰ ਵੱਲ ਤੁਰ ਪਿਆ ਤੇ ਰਸਤੇ ਵਿੱਚ ਸੋਚਦਾ ਆਵੇ ਕਿ ਮੇਰਾ ਪਰਿਵਾਰ ਤਾਂ ਭੁੱਖਾ ਮਰ ਗਿਆ ਹੋਵੇਗਾ, ਪਤਾ ਨਹੀਂ ਕਿਵੇਂ ਤੜਫ ਤੜਫ ਕੇ ਉਹਨਾਂ ਦੀ ਜਾਨ ਨਿਕਲੀ ਹੋਵੇਗੀ। ਸੋਚਦਾ ਸੋਚਦਾ ਭਾਈ ਸੱਜਾ ਜਦੋਂ ਆਪਣੇ ਪਿੰਡ ਪਹੁੰਚਿਆ ਤਾਂ ਕੀ ਦੇਖਦਾ ਹੈ ਕਿ ਉਸ ਦੇ ਟੁੱਟੇ ਘਰ ਦੀ ਥਾਂ ਤੇ ਇੱਕ ਖੂਬਸੂਰਤ ਘਰ ਬਣਿਆ ਹੋਇਆ ਹੈ, ਜਿਸ ਨੂੰ ਦੇਖ ਕੇ ਭਾਈ ਸੱਜੇ ਦੇ ਮਨ ਵਿੱਚ ਹੋਰ ਬੁਰੇ ਖਿਆਲ ਆਉਣ ਲੱਗੇ ਤੇ ਨਾ ਤਾਂ ਮੇਰਾ ਪਰਿਵਾਰ ਬਚਿਆ ਹੋਣਾ ਤੇ ਨਾ ਮੇਰੇ ਘਰ ਉੱਤੇ ਵੀ ਕਿਸੇ ਅਮੀਰਜ਼ਾਦੇ ਦਾ ਕਬਜ਼ਾ ਹੋ ਚੁੱਕਿਆ ਹੈ। ਰੋਂਦੇ ਰੋਂਦੇ ਭਾਈ ਸੱਜੇ ਨੇ ਗੁਰੂ ਘਰ ਦਾ ਦਰਵਾਜ਼ਾ ਖੜਕਾਤਾ। ਕੀ ਦੇਖਦਾ ਹੈ ਕਿ ਅੰਦਰੋਂ ਉਸ ਦੀ ਪਤਨੀ ਦਰਵਾਜ਼ਾ ਖੋਲ੍ਹਦੀ ਹੈ, ਜਿਸ ਨੂੰ ਦੇਖ ਕੇ ਭਾਈ ਸੱਜਾ ਹੈਰਾਨ ਹੋ ਜਾਂਦਾ ਹੈ ਤੇ ਪੁੱਛਦਾ ਹੈ ਕਿ ਇੰਨਾ ਕੁਝ ਕਿੱਥੋਂ ਆਇਆ? ਤਾਂ ਭਾਈ ਸੱਜੇ ਦੀ ਪਤਨੀ ਦੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਆਏ ਤੇ ਉਹ ਭਾਈ ਸੱਜੇ ਨੂੰ ਅੰਦਰ ਲੈ ਆਈ ਤੇ ਉਸ ਨੂੰ ਸਾਰੀ ਗੱਲ ਦੱਸੀ ਕਿ ਤੁਹਾਡੇ ਜਾਣ ਪਿੱਛੋਂ ਸਾਡੀਆਂ ਸਾਰੀਆਂ ਮੁਸੀਬਤਾਂ ਖਤਮ ਹੋ ਗਈਆਂ ਸਨ ਤੇ ਇਹ ਸਾਰੀ ਦੇਣ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਹੈ। ਪਤਨੀ ਦੀਆਂ ਗੱਲਾਂ ਸੁਣ ਕੇ ਭਾਈ ਸੱਜੇ ਦੀਆਂ ਅੱਖਾਂ ਵਿੱਚ ਪਾਣੀ ਉਤਰ ਆਇਆ ਕਿ ਜਿਸ ਗੁਰੂ ਤੋਂ ਮੈਂ ਬੇਮੁਖ ਹੋ ਕੇ ਆਇਆ ਹਾਂ, ਉਹੀ ਗੁਰੂ ਮੇਰੇ ਕਾਰਜ ਸਵਾਰ ਰਿਹਾ ਸੀ। ਭਾਈ ਸੱਜਾ ਆਪਣੇ ਪੂਰੇ ਪਰਿਵਾਰ ਨੂੰ ਨਾਲ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਾ ਪਹੁੰਚਿਆ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਡਿੱਗਾ ਤੇ ਫੁੱਟ-ਫੁੱਟ ਕੇ ਰੋਣ ਲੱਗਾ, ਮੇਰੀ ਆਪਣੀ ਗਲਤੀ ਦੀ ਖਿਮਾ ਮੰਗਣ ਲੱਗਾ। ਤਾਂ ਗੁਰੂ ਜੀ ਫਰਮਾਏ ਕਿ ਸੱਜੇ, ਹੁਣ ਦੱਸ, ਤੇਰੇ ਪਰਿਵਾਰ ਦਾ ਢਿੱਡ ਤੂੰ ਭਰਦਾ ਹੈ ਜਾਂ ਫਿਰ ਉਹ ਵਾਹਿਗੁਰੂ ਭਰਦਾ ਹੈ?
ਤਾਂ ਧੰਨ ਗੁਰੂ ਜੀ ਦੇ ਸ਼ਬਦ ਸੁਣ ਕੇ ਭਾਈ ਸੱਜਾ ਬਹੁਤ ਸ਼ਰਮਿੰਦਾ ਹੋਇਆ ਤੇ ਕਹਿਣ ਲੱਗਾ ਕਿ ਗੁਰੂ ਜੀ, ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ। ਮੈਨੂੰ ਤਾਂ ਹੁਣ ਹੀ ਅਕਲ ਆਈ ਹੈ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਭਨਾਂ ਦੀ ਫਿਕਰ ਹੈ। ਪਹਿਲਾਂ ਮੈਨੂੰ ਇੱਦਾਂ ਲੱਗਦਾ ਸੀ ਕਿ ਮੇਰੇ ਪਰਿਵਾਰ ਨੂੰ ਸਿਰਫ ਮੈਂ ਹੀ ਪਾਲਦਾ ਹਾਂ, ਪਰ ਅਸਲ ਗੱਲ ਮੈਨੂੰ ਹੁਣ ਸਮਝ ਆਈ ਹੈ ਕਿ ਇਸ ਸਾਰੇ ਸੰਸਾਰ ਦਾ ਪਾਲਣਹਾਰ ਉਹ ਵਾਹਿਗੁਰੂ ਆਪ ਹੈ। ਮਾਲਕ ਤਾਂ ਉਹਨਾਂ ਜੀਵਾਂ ਤੱਕ ਵੀ ਰੋਟੀ ਪਹੁੰਚਾਉਂਦਾ ਰਿਹਾ ਹੈ ਜਿਹੜੇ ਪੱਥਰਾਂ ਵਿੱਚ ਲੁਕੇ ਹੋਏ ਹਨ। ਗੁਰੂ ਪਿਆਰਿਓ, ਜਿਹੜਾ ਮਨੁੱਖ ਥਾਂ ਥਾਂ ਤੇ ਭਟਕਣ ਦੀ ਬਜਾਏ ਪਰਮਾਤਮਾ ਤੇ ਸ਼ਰਧਾ ਰੱਖ ਕੇ ਕਿਰਤ ਕਰਦਾ ਹੈ, ਪਰਮਾਤਮਾ ਉਸਦੇ ਸਾਰੇ ਕਾਰਜ ਆਪ ਹੀ ਸਵਾਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।